ਦੋਸਤੋ, ਕਵਿਤਾ ਹੈ ਅਜੇ ਨਾ ਦਰ ਖੜਕਾ। ਅਜੇ ਨਾ ਦਰ ਖੜਕਾ ਨੀ ਅੜੀਏ, ਅਜੇ ਨਾ ਦਰ ਖੜਕਾ, ਅਜੇ ਨਾ ਸਾਤੋਂ ਪੂਰੇ ਹੋਣੇ ਤੇਰੇ ਦਿਲ ਦੇ ਚਾਅ ਨੀ ਅੜੀਏ, ਅਜੇ ਨਾ ਦਰ ਖੜਕਾ। ਅਜੇ ਤਾਂ ਮੇਰੀਆਂ ਤਲੀਆਂ ਚੁੰਮਣ ਕੰਡੇ ਕੰਕਰ ਰੋੜੇ, ਅਜੇ ਤਾਂ ਚਾਵਾਂ ਦੇ ਪਿੰਡੇ ਤੇ ਬੇਬਸੀਆਂ ਦੇ ਫੋੜੇ। ਉਹ ਫੁੱਲਾਂ ਵਰਗੀ ਜਿੰਦ ਨੂੰ ਅੜੀਏ, ਤੂੰ ਕੰਡਿਆਂ ਤੇ ਨਾ ਭਾ, ਅਜੇ ਨਾ ਦਰ ਖੜਕਾ ਨੀ ਅੜੀਏ, ਅਜੇ ਨਾ ਦਰ ਖੜਕਾ। ਅਜੇ ਤਾਂ ਸਾਡੇ ਬਾਗੀਂ ਔੜਾਂ ਨੱਚਣ ਵਾਹ ਵਰੋਲੇ, ਉਹ ਖਬਰੇ ਸਾਵਣ ਆਉਂਦੇ ਆਉਂਦੇ ਹੋ ਜਾਸੀ ਜਿੰਦ ਕੋਲੇ। ਅਸੀਂ ਤੇ ਖਬਰੇ ਬਾਲਣ ਬਣਨਾ, ਤੂੰ ਜਾ ਇੱਥੋਂ ਜਾ ਨੀ ਅੜੀਏ, ਅਜੇ ਨਾ ਦਰ ਖੜਕਾ। ਅਸੀਂ ਅਜੇ ਹੈ ਲੱਭਣ ਤੁਰਨਾ ਕੁੱਲੀ ਗੁੱਲੀ ਜੁੱਲੀ, ਪਤਾ ਨਹੀਂ ਇਹ ਸਾਡੀ ਕਿਸਮਤ ਉਹ ਕਿੱਥੇ ਧਰ ਕੇ ਭੁੱਲੀ। ਨਿੱਕੇ ਨਿੱਕੇ ਪੈਰ ਨੇ ਸਾਡੇ ਉਮਰੋਂ ਲੰਮੇ ਰਾਹ, ਅਜੇ ਨਾ ਦਰ ਖੜਕਾ ਨੀ ਅੜੀਏ, ਅਜੇ ਨਾ ਦਰ ਖੜਕਾ। ਉਹ ਭੁੱਖੇ ਪੇਟੀਂ ਮਿੱਠੀ ਮੁਹੱਬਤ ਹੋ ਨਾ ਜਾਏ ਕੁਸੈਲੀ, ਦੁੱਧ ਚਿੱਟੀਏ ਨਿਉ ਦੀ ਚਾਦਰ ਨਾ ਕਰ ਅੜੀਏ ਮੈਲੀ। ਉਹ ਚੰਦ ਦੇ ਹਿੱਸੇ ਆਈਆਂ ਰਾਤਾਂ ਤੂੰ ਨਾ ਨੇਰ ਹੰਢਾ, ਅਜੇ ਨਾ ਦਰ ਖੜਕਾ ਨੀ ਅੜੀਏ, ਅਜੇ ਨਾ ਦਰ ਖੜਕਾ, ਅਜੇ ਨੀ ਸਾਤੋਂ ਪੂਰੇ ਹੋਣੇ ਤੇਰੇ ਦਿਲ ਦੇ ਚਾਅ। ਇਹ ਕਵਿਤਾ ਤੁਹਾਨੂੰ ਪਸੰਦ ਆਈ ਹੋਵੇ ਜੀ, ਇਹਨੂੰ ਸ਼ੇਅਰ ਕਰਿਓ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ।